ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਣ ਤੋਂ ਬਾਅਦ ਜੇਕਰ ਤੁਸੀਂ ਪਰਮਾਤਮਾ ਜੀ ਦੇ ਨਾਲ ਇਹ ਦੋ ਗੱਲਾਂ ਕਰ ਲੈਂਦੇ ਹੋ, ਤਾਂ ਵੇਖ ਲੈਣਾ ਪਰਮਾਤਮਾ ਜੀ ਤੁਹਾਡੀ ਹਰ ਇੱਕ ਅਰਦਾਸ ਨੂੰ ਬਹੁਤ ਹੀ ਜਲਦੀ ਕਬੂਲ ਕਰ ਲੈਣਗੇ। ਤੁਹਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਵਿੱਚ ਬਣ ਜਾਵੇ, ਤੁਹਾਨੂੰ ਕਦੇ ਵੀ ਕਿਸੇ ਤੰਗੀ ਮੁਸ਼ਕਲ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਕਦੇ-ਕਦੇ ਜ਼ਿੰਦਗੀ ਦੇ ਵਿੱਚ ਸਾਡੇ ਸਾਹਮਣੇ ਅਜਿਹੇ ਇਮਤਿਹਾਨ ਆ ਜਾਂਦੇ ਹਨ ਕਿ ਜਿੱਥੇ ਸਬਰ ਤੇ ਭਰੋਸੇ ਤੋਂ ਇਲਾਵਾ ਹੋਰ ਵੀ ਸਾਨੂੰ ਕੋਈ ਚਾਰਾ ਨਜ਼ਰ ਨਹੀਂ ਆਉਂਦਾ। ਇਸ ਦੁਨੀਆ ਵਿੱਚ ਤਾਂ ਕਹਿ ਲਓ ਕਿ ਦੌਲਤ, ਰੁਤਬਾ ਤੇ ਸ਼ੋਹਰਤ ਹਰ ਰੋਜ਼ ਰੰਗ ਬਦਲਦੀ ਹੈ, ਪਰ ਇੱਕ ਚੀਜ਼ ਜਿਹੜੀ ਹੈ ਉਹ ਅਟੱਲ ਰਹਿੰਦੀ ਹੈ, ਉਹ ਹੈ ਜੀ ਇੱਕ ਇਨਸਾਨ ਦਾ ਵਿਸ਼ਵਾਸ, ਉਸ ਦਾ ਭਰੋਸਾ, ਧੀਰਜ, ਉਸ ਦੀ ਇਮਾਨਦਾਰੀ। ਇੱਕ ਗੱਲ ਹੋਰ ਵੀ ਯਾਦ ਰੱਖਣ ਵਾਲੀ ਹੈ ਕਿ ਕਦੇ ਵੀ ਕਿਸੇ ਦੇ ਹਾਲਾਤ ਵੇਖ ਕੇ ਉਸ ਦਾ ਅੰਦਾਜ਼ਾ ਨਾ ਲਗਾਇਆ ਕਰੋ, ਕਿਉਂਕਿ ਜਿਹੜਾ ਇਨਸਾਨ ਅੱਜ ਬੇਸਹਾਰਾ ਹੈ ਨਾ, ਕੱਲ੍ਹ ਨੂੰ ਉਹ ਰਾਜਾ ਵੀ ਬਣ ਸਕਦਾ ਹੈ। ਸੋ ਅਸੀਂ ਅੱਜ ਤੁਹਾਡੇ ਲਈ ਬਹੁਤ ਹੀ ਚੰਗੇ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ, ਜੋ ਤੁਹਾਨੂੰ ਪਰਮਾਤਮਾ ਜੀ ਦੇ ਨਾਲ ਜੋੜ ਦੇਣਗੇ ਤੇ ਇਹ ਸਾਖੀ ਰੂਪੀ ਕਹਾਣੀ ਤੁਹਾਡੇ ਦਿਲ ਨੂੰ ਵੀ ਛੂਹ ਜਾਵੇਗੀ। ਤੁਹਾਨੂੰ ਆਪਣੇ ਪਰਮਾਤਮਾ, ਆਪਣੇ ਇਰਾਦੇ ਤੇ ਆਪਣੇ ਸੱਚੇ ਰਸਤੇ ਤੇ ਇੰਨਾ ਕੁ ਜ਼ਿਆਦਾ ਭਰੋਸਾ ਹੋ ਜਾਵੇਗਾ, ਤੁਹਾਨੂੰ ਹਿੰਮਤ ਮਿਲ ਜਾਵੇਗੀ, ਕਿਉਂਕਿ ਬੜੀਆਂ ਹੀ ਦਿਲਚਸਪ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਦੇ ਆਸ-ਪਾਸ ਹੀ ਛੋਟੇ-ਛੋਟੇ ਪਿੰਡ, ਬਸਤੀਆਂ ਤੇ ਅਮੀਰ ਲੋਕ ਵੀ ਵਸੇ ਹੋਏ ਸਨ। ਇਹਨਾਂ ਹੀ ਬਸਤੀਆਂ ਦੇ ਵਿੱਚ ਇੱਕ ਪੁਰਾਣਾ ਜਿਹਾ ਘਰ ਵੀ ਸੀ, ਜਿੱਥੇ ਕਹਿ ਲਓ ਕਿ ਇੱਕ ਬੰਦਾ ਨੂਰ ਨਾਮ ਦਾ ਰਹਿੰਦਾ ਸੀ। ਉਹ ਨੂਰ ਜਿਹੜਾ ਸੀ ਬੜਾ ਹੀ ਸਾਦੇ ਸੁਭਾਅ ਦਾ ਮਾਲਕ ਸੀ ਤੇ ਸੰਤੋਖੀ ਇਨਸਾਨ ਸੀ। ਘਰ ਦੇ ਨਾਮ ਤੇ ਉਹਦੇ ਕੋਲ ਸਿਰਫ ਮਿੱਟੀ ਦੀ ਇੱਕ ਝੌਂਪੜੀ ਸੀ, ਜਿਹਦੇ ਵਿੱਚ ਗਰੀਬੀ ਦੇ ਸਾਏ ਇਸ ਤਰ੍ਹਾਂ ਮੰਡਰਾ ਰਹੇ ਸੀ ਕਿ ਜਿਵੇਂ ਸਦੀਆਂ ਤੋਂ ਹੀ ਉੱਥੇ ਵੱਸਦੇ ਹੋਣ। ਆਮ ਹਾਲਾਤਾਂ ਵਿੱਚ ਉਹ ਹਰ ਵੇਲੇ ਪਰ ਰੱਬ ਦਾ ਸ਼ੁਕਰ ਕਰਿਆ ਕਰਦਾ ਸੀ, ਆਪਣੇ ਲਈ ਇਹੀ ਸਭ ਕੁਝ ਚੰਗਾ ਸਮਝਦਾ ਸੀ। ਉਹਦੇ ਘਰ ਵਿੱਚ ਕੁੱਲ ਚਾਰ ਮੈਂਬਰ ਸੀ। ਉਹ ਜਿਹੜਾ ਵਿਅਕਤੀ ਸੀ ਉਸ ਦਾ ਨਾਮ ਨੂਰ ਸੀ, ਉਸ ਦੀ ਪਤਨੀ ਤੇ ਦੋ ਬੱਚੇ। ਪਿੰਡ ਵਾਲੇ ਅਕਸਰ ਹੀ ਉਸ ਵਿਅਕਤੀ ਨੂੰ ਪੁੱਛਦੇ ਸੀ ਕਿ ਤੂੰ ਹਰ ਰੋਜ਼ ਇੰਨੀ ਮਿਹਨਤ ਕਰਦਾ ਹੈ, ਫਿਰ ਵੀ ਤੇਰੀ ਗਰੀਬੀ ਖਤਮ ਨਹੀਂ ਹੁੰਦੀ।
ਤੇ ਉਹ ਵਿਅਕਤੀ ਹੱਸ ਕੇ ਜਵਾਬ ਦੇ ਦਿੰਦਾ ਸੀ, ਮੈਂ ਸਕੂਨ ਦੀ ਦੌਲਤ ਨਾਲ ਮਾਲਾ ਮਾਲ ਹਾਂ, ਪੈਸਿਆਂ ਦੀ ਦੌਲਤ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ। ਉਸ ਪੁਰਾਣੇ ਜਿਹੇ ਪਿੰਡ ਦੇ ਵਿੱਚੋਂ ਦੋ ਤਰ੍ਹਾਂ ਦੇ ਲੋਕ ਰਹਿੰਦੇ ਸਨ। ਇੱਕ ਪਾਸੇ ਬੜੇ ਹੀ ਅਮੀਰ ਲੋਕ, ਜਿਨ੍ਹਾਂ ਦੇ ਮਹਿਲਾਂ ਵਰਗੇ ਘਰ ਸਨ। ਉਹਨਾਂ ਦੇ ਘਰਾਂ ਵਿੱਚ ਹਰ ਇੱਕ ਕਿਸਮ ਦੀ ਸਹੂਲਤ ਮੌਜੂਦ ਸੀ ਤੇ ਉਹ ਗਰੀਬਾਂ ਨੂੰ ਕੁਝ ਵੀ ਨਹੀਂ ਸਨ ਸਮਝਦੇ, ਕੀੜੇ ਮਕੌੜੇ ਸਮਝਦੇ ਸਨ। ਤੇ ਦੂਜੇ ਪਾਸੇ ਪਿੰਡ ਦੇ ਗਰੀਬ ਲੋਕ, ਜਿਨ੍ਹਾਂ ਨੂੰ ਦੋ ਡੰਗ ਦੀ ਰੋਟੀ ਲਈ ਸਖਤ ਮਿਹਨਤ ਤੇ ਮਜ਼ਦੂਰੀ ਕਰਨੀ ਪੈਂਦੀ ਸੀ। ਉਹ ਜਿਹੜਾ ਵਿਅਕਤੀ ਸੀ, ਉਹ ਬੜਾ ਹੀ ਨਰਮ ਦਿਲ ਹੋਣ ਦੇ ਨਾਲ-ਨਾਲ ਰੱਬ ਦੀ ਭਗਤੀ ਵੀ ਕਰਦਾ ਸੀ। ਉਸ ਨੂੰ ਮਿਹਨਤ ਕਰਕੇ ਜੋ ਕੁਝ ਮਿਲਦਾ, ਉਹ ਸਬਰ ਤੇ ਸ਼ੁਕਰ ਨਾਲ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਭਰ ਲੈਂਦਾ। ਕਦੇ-ਕਦੇ ਤਾਂ ਹਾਲਾਤ ਇੱਥੋਂ ਤੱਕ ਵੀ ਵਿਚਾਰੇ ਦੇ ਬਣ ਜਾਂਦੇ ਸਨ ਕਿ ਉਹਨਾਂ ਨੂੰ ਭੁੱਖਿਆਂ ਹੀ ਸੌਣਾ ਪੈਂਦਾ ਸੀ। ਜਦੋਂ ਕਿਸੇ ਦੇ ਕੋਲੋਂ ਮਦਦ ਮੰਗਣ ਜਾਂਦਾ ਤਾਂ ਪਿੰਡ ਦੇ ਜਿਹੜੇ ਅਮੀਰ ਲੋਕ ਸੀ, ਉਹਨੂੰ ਕਹਿੰਦੇ ਕਿ ਤੂੰ ਤਾਂ ਰੱਬ ਦੀ ਬੜੀ ਇਬਾਦਤ ਕਰਦਾ ਹੈ, ਤੇਰੇ ਹਮੇਸ਼ਾ ਤੂੰ ਪਰ ਇਹੀ ਕਹਿਣਾ ਹੈ ਕਿ ਪੈਸਿਆਂ ਤੇ ਦੌਲਤ ਕੁਝ ਵੀ ਨਹੀਂ, ਜਾਂ ਰੱਬ ਕੋਲੋਂ ਤੂੰ ਰੋਟੀ ਮੰਗ ਲੈ, ਸਾਡੇ ਅੱਗੇ ਕਿਉਂ ਹੱਥ ਫੈਲਾਉਂਦਾ ਹੈ? ਅਮੀਰ ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਉਸ ਵਿਅਕਤੀ ਦਾ ਦਿਲ ਹੀ ਟੁੱਟ ਜਾਂਦਾ ਸੀ, ਪਰ ਦਿਲ ਹੀ ਦਿਲ ਉਹ ਮੁਸਕਰਾ ਕੇ ਆਖ ਦਿੰਦਾ ਸੀ ਕਿ ਰੱਬ ਤਾਂ ਸਭ ਨੂੰ ਵੇਖਦਾ, ਬਸ ਥੋੜ੍ਹਾ ਸਬਰ ਹੋਰ। ਤੇ ਜਿਹੜੇ ਸਾਧ ਸੰਗਤ ਜੀ, ਉਸ ਦੀ ਹਾਲਤ ਹਮੇਸ਼ਾ ਹੀ ਪਰ ਇੱਦਾਂ ਦੀ ਨਹੀਂ ਸੀ। ਪਹਿਲਾਂ ਉਹ ਕਦੇ ਬਹੁਤ ਅਮੀਰ ਹੁੰਦਾ ਸੀ। ਉਹ ਵੀ ਪਿੰਡ ਦਾ ਇੱਕ ਵੱਡੇ ਘਰ ਦੇ ਵਿੱਚ ਰਹਿਣ ਵਾਲਾ ਵਿਅਕਤੀ ਸੀ। ਉਹ ਵੀ ਕਦੇ ਸ਼ਹਿਰ ਦੇ ਬਾਜ਼ਾਰ ਵਿੱਚ ਵਪਾਰ ਕਰਿਆ ਕਰਦਾ ਸੀ। ਉਹਦੀ ਦੁਕਾਨ ਤੇ ਹਮੇਸ਼ਾ ਭੀੜ ਲੱਗੀ ਹੁੰਦੀ ਸੀ। ਹਰ ਕਿਸੇ ਨਾਲ ਨਰਮੀ ਨਾਲ ਗੱਲ ਕਰਦਾ ਸੀ ਤੇ ਹੋਰ ਵਪਾਰੀਆਂ ਦੀ ਤੁਲਨਾ ਦੇ ਵਿੱਚ ਚੀਜ਼ਾਂ ਦੇ ਰੇਟ ਵੀ ਘੱਟ ਰੱਖਦਾ ਸੀ। ਉਹਦੇ ਸੁਭਾਅ ਕਰਕੇ ਹੀ ਆਸ-ਪਾਸ ਦੇ ਵਪਾਰੀ ਉਹਦੇ ਨਾਲ ਈਰਖਾ ਕਰਨ ਲੱਗ ਪਏ ਸਨ ਤੇ ਉਹ ਇਹ ਸਮਝਦੇ ਸੀ ਕਿ ਜਦੋਂ ਤੱਕ ਇਸ ਬਾਜ਼ਾਰ ਵਿੱਚ ਇਸ ਦੀ ਦੁਕਾਨ ਹੈ ਨਾ, ਉਹਨਾਂ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਆਵੇਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਉਸ ਵਿਅਕਤੀ ਨੂੰ ਬਾਜ਼ਾਰ ਤੋਂ ਬਾਹਰ ਕੱਢ ਕੇ ਸੁੱਟ ਦਈਏ। ਇੱਕ ਦਿਨ ਉਹਨਾਂ ਮਾੜੀ ਨੀਅਤ ਦੇ ਵਪਾਰੀਆਂ ਨੇ ਆਪਣੀ ਮਿਲੀ ਭੁਗਤ ਦੇ ਨਾਲ ਇੱਕ ਅਣਜਾਣ ਵਪਾਰੀ ਨੂੰ ਉਹਦੇ ਕੋਲ ਭੇਜ ਦਿੱਤਾ ਤੇ ਉਹ ਜਿਹੜਾ ਸੌਦਾਗਰ ਸੀ, ਇੱਕ ਵੱਡਾ ਵਪਾਰੀ ਸੀ ਤੇ ਕਾਫਲੇ ਦੀ ਸ਼ਕਲ ਵਿੱਚ ਵਪਾਰ ਕਰਨਾ ਉਸਦਾ ਪੇਸ਼ਾ ਸੀ। ਪਰ ਲੋਕਾਂ ਨੂੰ ਠੱਗਣ ਵਾਲਿਆਂ ਤੇ ਉਹਨਾਂ ਨਾਲ ਧੋਖਾਧੜੀ ਕਰਨ ਵਾਲਿਆਂ ਵਿੱਚ ਉਹਦਾ ਅਕਸਰ ਹੀ ਨਾਮ ਆਇਆ ਕਰਦਾ ਸੀ। ਜਦੋਂ ਉਸ ਵਿਅਕਤੀ ਦੇ ਕੋਲ ਉਹ ਠੱਗ ਪਹੁੰਚਿਆ ਤਾਂ ਉਸਨੇ ਦਰਵੇਸ਼ ਦਾ ਰੂਪ ਧਾਰਿਆ ਹੋਇਆ ਸੀ। ਉਹ ਨੂਰ ਨੂੰ ਕਹਿਣ ਲੱਗਾ ਕਿ ਭਾਈ ਸਾਹਿਬ, ਮੈਂ ਫਲਾਣੇ ਸ਼ਹਿਰ ਤੋਂ ਆਇਆ ਹਾਂ। ਮੈਂ ਤੇਰੇ ਕੱਪੜੇ ਤੇ ਤੇਰੇ ਸੁਭਾਅ ਬਾਰੇ ਬੜੀਆਂ ਤਾਰੀਫਾਂ ਸੁਣੀਆਂ ਹਨ। ਮੈਂ ਤੇਰੀ ਦੁਕਾਨ ਦਾ ਸਾਰਾ ਹੀ ਕੱਪੜਾ ਖਰੀਦਣਾ ਚਾਹੁੰਦਾ ਹਾਂ, ਪਰ ਮੇਰੇ ਕੋਲ ਇਸ ਵੇਲੇ ਪੈਸੇ ਨਹੀਂ। ਮੇਰੇ ਉਸ ਸ਼ਹਿਰ ਤੋਂ ਮੇਰਾ ਇੱਕ ਹੋਰ ਕਾਫਲਾ ਆ ਰਿਹਾ ਹੈ, ਜਿਹਦੀ ਅਗਵਾਈ ਮੇਰਾ ਭਰਾ ਕਰ ਰਿਹਾ ਹੈ। ਉਹਦੇ ਕੋਲ ਹੀ ਮੇਰਾ ਸਾਰਾ ਪੈਸਾ ਹੈ ਤੇ ਮਾਲ ਹੈ। ਜਿਵੇਂ ਹੀ ਇਸ ਸ਼ਹਿਰ ਵਿੱਚ ਉਹ ਪਹੁੰਚੇਗਾ ਤਾਂ ਉਹਦੇ ਤੋਂ ਰਕਮ ਲੈ ਕੇ ਤੈਨੂੰ ਤੁਰੰਤ ਦੇ ਦੇਵਾਂਗਾ। ਉਹ ਸ਼ਾਮ ਤੱਕ ਪਹੁੰਚ ਹੀ ਜਾਵੇਗਾ। ਤਾਂ ਉਸ ਵਿਅਕਤੀ ਨੇ ਇਸ ਬੰਦੇ ਨੂੰ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ ਭਰਾ, ਤੁਸੀਂ ਬੜੇ ਨੇਕ ਆਦਮੀ ਲੱਗ ਰਹੇ ਹੋ, ਵਪਾਰ ਵਿੱਚ ਇੰਨਾ ਕੁ ਭਰੋਸਾ ਤਾਂ ਚੱਲਦਾ ਹੀ ਹੈ। ਮੈਂ ਤੁਹਾਨੂੰ ਆਪਣਾ ਸਾਰਾ ਕੱਪੜਾ ਦੇ ਦਿੰਦਾ ਹਾਂ, ਸ਼ਾਮ ਤੱਕ ਤੁਸੀਂ ਮੈਨੂੰ ਰਕਮ ਭੇਜ ਦਿਓ, ਪਰ ਉਦੋਂ ਤੱਕ ਤੁਹਾਨੂੰ ਇੱਥੇ ਹੀ ਬੈਠਣਾ ਪਵੇਗਾ। ਉਸ ਵਪਾਰ ਵਪਾਰੀ ਨੇ ਕਿਹਾ, ਹਾਂ, ਮੈਂ ਇੱਥੇ ਹੀ ਹਾਂ। ਉਸ ਤੋਂ ਬਾਅਦ ਉਸ ਵਿਅਕਤੀ ਨੇ ਉਸ ਬਹੁਰੂਪੀਏ ਵਪਾਰੀ ਨੂੰ ਸਾਰਾ ਸਮਾਨ ਟਾਂਗੇ ਤੇ ਰਖਵਾ ਦਿੱਤਾ ਤੇ ਘੋੜਸਵਾਰ ਸਾਰਾ ਹੀ ਸਮਾਨ ਲੈ ਕੇ ਉਸ ਸ਼ਹਿਰ ਦੇ ਬਾਜ਼ਾਰ ਤੋਂ ਨਿਕਲ ਗਏ। ਉਹ ਜਿਹੜਾ ਬਹਿਰੂਪੀਆ ਵਪਾਰੀ ਸੀ, ਉਹਦੇ ਕੋਲ ਹੀ ਬੈਠਾ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ। ਅੰਦਰੇ ਅੰਦਰ ਉਹ ਸੋਚ ਰਿਹਾ ਸੀ ਕਿ ਹੁਣ ਮੈਂ ਇੱਥੋਂ ਭੱਜਾਂ ਕਿਵੇਂ। ਕਿਵੇਂ ਹੀ ਕੁਝ ਦੇਰ ਦੇ ਵਿੱਚ ਉਹ ਨਮਾਜ਼ ਦਾ ਸਮਾਂ ਹੋਇਆ। ਉਹ ਤੁਰੰਤ ਉਸ ਨੂੰ ਕਹਿਣ ਲੱਗਾ, ਚਲੋ ਭਰਾ, ਨਮਾਜ਼ ਪੜ੍ਹੀਏ। ਤਾਂ ਨੂਰ ਉਸ ਬੰਦੇ ਦੇ ਨਾਲ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ ਚਲਿਆ ਗਿਆ। ਉਹ ਦੋਵੇਂ ਹੀ ਮਸਜਿਦ ਵਿੱਚ ਇਕੱਠੇ ਦਾਖਲ ਹੋਏ। ਨਮਾਜ਼ ਅਦਾ ਕਰਨ ਤੋਂ ਬਾਅਦ ਉਸਨੇ ਵੇਖਿਆ ਕਿ ਉਹ ਵਪਾਰੀ ਮਸਜਿਦ ਵਿੱਚ ਮੌਜੂਦ ਨਹੀਂ ਸੀ। ਉਸਨੇ ਉਸ ਵਪਾਰੀ ਨੂੰ ਬੜੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਇੰਨੇ ਜ਼ਿਆਦਾ ਲੋਕਾਂ 'ਚ ਉਸਨੂੰ ਕਿਸੇ ਵੀ ਨਜ਼ਰ ਨਾ ਆਇਆ। ਨੂਰ ਤੁਰੰਤ ਆਪਣੀ ਦੁਕਾਨ ਤੇ ਪਹੁੰਚਿਆ ਤੇ ਉਹ ਵਪਾਰੀ ਕਿਤੇ ਮੌਜੂਦ ਨਹੀਂ ਸੀ। ਉਹ ਬੜਾ ਪਰੇਸ਼ਾਨ ਹੋਇਆ, ਪਰ ਉਹਨੇ ਸਬਰ ਦਾ ਪੱਲਾ ਨਾ ਛੱਡਿਆ ਤੇ ਰੱਬ ਰੱਬ ਕਰਦਾ ਆਪਣੀ ਦੁਕਾਨ ਤੇ ਬੈਠ ਗਿਆ। ਉਹ ਸੋਚਣ ਲੱਗਾ, ਸ਼ਾਇਦ ਉਸ ਵਪਾਰੀ ਦਾ ਕਾਫਲਾ ਆ ਜਾਵੇ, ਪਰ ਨਾ ਕਿਸੇ ਵਪਾਰੀ ਦੀ ਖਬਰ ਤੇ ਨਾ ਹੀ ਕੋਈ ਕਾਫਲਾ ਆਇਆ। ਹੁਣ ਉਹਨੂੰ ਸਮਝ ਆ ਚੁੱਕੀ ਸੀ ਕਿ ਉਹ ਜਿਹੜਾ ਬਹਿਰੂਪੀਆ ਵਪਾਰੀ ਹੈ ਨਾ, ਉਸਨੂੰ ਧੋਖਾ ਦੇ ਕੇ ਸਭ ਕੁਝ ਲੁੱਟ ਖਸੁੱਟ ਕਰਕੇ ਚਲਿਆ ਗਿਆ ਹੈ। ਤਾਂ ਉਸਨੇ ਕੁਝ ਲੋਕਾਂ ਦਾ ਕਰਜ਼ਾ ਮੋੜਨਾ ਸੀ, ਇਸ ਲਈ ਉਸਦਾ ਘਰ ਵੀ ਵਿਕ ਗਿਆ। ਉਹ ਕਿਸਾਨ ਜੋ ਕੱਲ੍ਹ ਤੱਕ ਇੱਕ ਬੜਾ ਖੁਸ਼ਹਾਲ ਬੰਦਾ ਸੀ, ਅੱਜ ਬੇਬਸੀ ਦੀ ਤਸਵੀਰ ਬਣ ਕੇ ਖੜ੍ਹਾ ਸੀ। ਪਰ ਉਸਨੇ ਇੱਕ ਵਾਰੀ ਵੀ ਰੱਬ ਦੇ ਫੈਸਲੇ ਤੋਂ ਕਦੇ ਸ਼ਿਕਵਾ ਨਾ ਕੀਤਾ। ਉਹ ਚੁੱਪਚਾਪ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਸ਼ਹਿਰ ਤੋਂ ਬਾਹਰ ਇੱਕ ਝੌਂਪੜੀ ਵਿੱਚ ਜਾ ਵਸਿਆ। ਅੱਜ ਉਹ ਆਪਣੀ ਜ਼ਿੰਦਗੀ ਝੌਂਪੜੀ ਵਿੱਚ ਗੁਜ਼ਾਰ ਰਿਹਾ ਸੀ। ਸਮਾਂ ਆਪਣੀ ਰਫ਼ਤਾਰ ਲੰਘਦਾ ਗਿਆ, ਪਰ ਉਸ ਦੀ ਕਸੌਟੀ ਜਿਹੜੀ ਘੱਟ ਨਾ ਹੋਈ। ਉਹ ਦਿਨ ਭਰ ਮਿਹਨਤ ਕਰਦਾ, ਕਦੇ ਕਿਸੇ ਖੇਤ 'ਚ ਮਜ਼ਦੂਰੀ ਤੇ ਕਦੇ ਲੱਕੜੀਆਂ ਵੇਚ ਕੇ ਗੁਜ਼ਾਰਾ ਕਰਿਆ ਕਰਦਾ, ਪਰ ਉਹਨੇ ਆਪਣਾ ਹੌਸਲਾ ਕਦੇ ਨਾ ਗਵਾਇਆ। ਹਮੇਸ਼ਾ ਆਪਣੇ ਪਤਨੀ ਤੇ ਬੱਚਿਆਂ ਨੂੰ ਕਹਿੰਦਾ, ਰੱਬ ਸਬਰ ਕਰਨ ਵਾਲਿਆਂ ਦੇ ਹਮੇਸ਼ਾ ਨਾਲ ਹੁੰਦਾ ਹੈ, ਉਹ ਇੱਕ ਦਿਨ ਜ਼ਰੂਰ ਇਨਸਾਫ ਕਰੇਗਾ। ਪਰ ਰੱਬ ਨੇ ਅਜੇ ਉਹਦੇ ਲਈ ਇੱਕ ਹੋਰ ਵੱਡਾ ਇਮਤਿਹਾਨ ਲਿਖਿਆ। ਨੂਰ ਨੂੰ ਲੱਗਦਾ ਸੀ ਕਿ ਸ਼ਾਇਦ ਸਬਰ ਕਰਨ ਨਾਲ ਹਾਲਾਤ ਬਦਲ ਜਾਣਗੇ, ਪਰ ਉਹਦੀ ਪਰਖ ਅਜੇ ਘੱਟ ਨਾ ਹੋਈ। ਇੱਕ ਦਿਨ ਪਿੰਡ 'ਚ ਭਾਰੀ ਮੀਂਹ ਪਿਆ ਤੇ ਉਸ ਪਿੰਡ ਦੇ ਵਿੱਚ ਜਿੰਨੇ ਵੀ ਗਰੀਬ ਲੋਕ ਰਹਿੰਦੇ ਸਨ, ਉਹਨਾਂ ਦੀਆਂ ਝੌਂਪੜੀਆਂ ਪਾਣੀ ਦੇ ਨਾਲ ਵਹਿ ਗਈਆਂ, ਪਰ ਅਮੀਰ ਲੋਕਾਂ ਦੇ ਸ਼ਾਨਦਾਰ ਘਰ ਉੱਥੇ ਹੀ ਖੜ੍ਹੇ ਰਹੇ। ਨੂਰ ਕੋਲ ਹੁਣ ਸਿਰਫ ਸਿਰ ਢੱਕਣ ਲਈ ਜਗ੍ਹਾ ਵੀ ਨਾ ਰਹੀ। ਹਾਲਾਤ ਇੰਨੇ ਮਾੜੇ ਹੋ ਗਏ ਸਨ। ਉਹਦੇ ਬੱਚੇ ਅਕਸਰ ਖੁੱਲ੍ਹੇ ਅਸਮਾਨ ਦੇ ਹੇਠਾਂ ਸੌਂਦੇ ਰਹੇ ਤੇ ਉਹਦੀ ਜਿਹੜੀ ਪਤਨੀ ਸੀ, ਹਰ ਰਾਤ ਹੀ ਰੋ ਕੇ ਸੌਂਦੀ ਸੀ।
ਪਰ ਜਿਹੜਾ ਨੂਰ ਨਾਮ ਦਾ ਵਿਅਕਤੀ ਸੀ, ਹਮੇਸ਼ਾ ਉਸ ਨੂੰ ਹੌਸਲਾ ਦਿੰਦਾ, ਬੇਸ਼ੱਕ ਰੱਬ ਨੇ ਸਾਨੂੰ ਇਸ ਇਮਤਿਹਾਨ ਵਿੱਚ ਪਾਇਆ ਹੈ, ਪਰ ਕੋਈ ਗੱਲ ਨਹੀਂ, ਜਦੋਂ ਤੱਕ ਅਸੀਂ ਜਿਉਂਦੇ ਹਾਂ ਮਿਹਨਤ ਕਰਾਂਗੇ, ਰੱਬ ਤੇ ਭਰੋਸਾ ਰੱਖਾਂਗੇ, ਉਹ ਸੱਚਾ ਰੱਬ ਸਾਡੀ ਇੱਕ ਨਾ ਇੱਕ ਦਿਨ ਜ਼ਰੂਰ ਸੁਣੇਗਾ। ਉਸ ਦੀ ਪਤਨੀ ਨੇ ਆਪਣੇ ਹੰਝੂ ਪੂੰਝਦਿਆਂ ਹੋਇਆਂ ਕਿਹਾ, ਜੀ ਜੇਕਰ ਤੁਹਾਡਾ ਰੱਬ ਤੇ ਇੰਨਾ ਯਕੀਨ ਮਜ਼ਬੂਤ ਹੈ, ਮੈਂ ਵੀ ਤੁਹਾਡੇ ਨਾਲ ਸਬਰ ਕਰ ਲਵਾਂਗੀ। ਪਰ ਇੱਕ ਦਿਨ ਇਹ ਅਬਦੁਲ ਕਲਾਮ ਦਾ ਆਦਮੀ, ਜੋ ਸ਼ਹਿਰ ਵਿੱਚ ਵੱਡੇ ਵਪਾਰੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਉਹ ਬੜੀਆਂ ਸਾਰੀਆਂ ਬੱਕਰੀਆਂ ਦੇ ਝੁੰਡ ਦਾ ਮਾਲਕ ਸੀ। ਸ਼ਹਿਰ ਵਿੱਚ ਉਸ ਨੂੰ ਅਬਦੁਲ ਬੱਕਰੀਆਂ ਵਾਲਾ ਆਖ ਕੇ ਬੁਲਾਇਆ ਜਾਂਦਾ ਸੀ। ਇੱਕ ਦਿਨ ਉਸਨੇ ਉਹਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ, ਕੁਝ ਦਿਨ ਮੇਰੇ ਬੱਕਰੀਆਂ ਦੇ ਝੁੰਡ ਨੂੰ ਚਰਾਉਣ ਲਈ ਮੇਰਾ ਬੰਦਾ ਛੁੱਟੀ ਤੇ ਗਿਆ ਹੋਇਆ ਹੈ। ਜੇ ਤੂੰ ਚਾਹਵੇਂ ਤਾਂ ਬੱਕਰੀਆਂ ਦੀ ਦੇਖਭਾਲ ਕਰ ਸਕਦਾ ਹੈ। ਮੈਂ ਇਸ ਕੰਮ ਦਾ ਤੈਨੂੰ ਵੱਡੀ ਰਕਮ ਦੇ ਦੇਵਾਂਗਾ। ਸੋ ਉਸ ਨੂਰ ਵਿਅਕਤੀ ਨੇ ਤੁਰੰਤ ਹੀ ਹਾਂ ਕਰ ਦਿੱਤੀ ਤੇ ਰੱਬ ਦਾ ਸ਼ੁਕਰਾਨਾ ਕੀਤਾ। ਬੱਕਰੀਆਂ ਵਾਲੇ ਨੂੰ ਜਦੋਂ ਹਾਂ ਕਰ ਦਿੱਤੀ, ਹੁਣ ਉਹ ਰੋਜ਼ ਆਪਣੀ ਲਾਠੀ ਚੁੱਕ ਕੇ ਪਹਾੜੀਆਂ ਵੱਲ ਨਿਕਲ ਜਾਂਦਾ, ਸਾਰਾ ਦਿਨ ਬੱਕਰੀਆਂ ਚਰਾਉਂਦਾ। ਪਿੰਡ ਦੇ ਲੋਕ ਹੁਣ ਉਸ ਨੂੰ ਨੂਰ ਚਰਵਾਹਾ ਵੀ ਕਹਿਣ ਲੱਗ ਪਏ। ਦਿਨ ਭਰ ਦੀ ਮਿਹਨਤ ਤੋਂ ਬਾਅਦ ਉਹਨੂੰ ਕੁਝ ਪੈਸੇ ਮਿਲਦੇ, ਜਿਨ੍ਹਾਂ ਨਾਲ ਵਿਚਾਰਾ ਰਾਸ਼ਨ ਪਾਣੀ ਖਰੀਦ ਕੇ ਘਰ ਨੂੰ ਲੈ ਆਉਂਦਾ, ਆਪਣੀ ਪਤਨੀ ਤੇ ਬੱਚਿਆਂ ਦਾ ਪੇਟ ਭਰਦਾ। ਕਦੇ ਉਹ ਭੁੱਖਾ ਰਹਿ ਜਾਂਦਾ ਤੇ ਸਿਰਫ ਪਾਣੀ ਪੀ ਕੇ ਹੀ ਰਾਤ ਲੰਘਾ ਲੈਂਦਾ। ਪਰ ਹਰ ਵੇਲੇ ਉਹ ਰੱਬ ਤੇ ਭਰੋਸਾ ਰੱਖਦਾ, ਰੱਬ ਤੇ ਵਿਸ਼ਵਾਸ ਰੱਖਦਾ ਕਿ ਪਰਮਾਤਮਾ ਇੱਕ ਦਿਨ ਮੇਰੇ ਜ਼ਰੂਰ ਹਾਲਾਤ ਬਦਲਣਗੇ। ਪਰ ਹਾਲੇ ਵੀ ਰੱਬ ਵੱਲੋਂ ਨੂਰ ਦੀ ਪਰਖ ਖਤਮ ਨਾ ਹੋਈ। ਇੱਕ ਦਿਨ ਨੂਰ ਬੱਕਰੀਆਂ ਲੈ ਕੇ ਜੰਗਲ ਵੱਲ ਗਿਆ। ਉਹ ਇੱਕ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਪਿਆ। ਕੁਝ ਦੇਰ ਉਹਦੀ ਅੱਖ ਲੱਗ ਗਈ। ਜਦੋਂ ਹੀ ਅੱਖ ਖੁੱਲੀ ਤਾਂ ਬੱਕਰੀਆਂ ਉੱਥੇ ਮੌਜੂਦ ਨਹੀਂ ਸਨ। ਬੱਕਰੀਆਂ ਨੂੰ ਉੱਥੇ ਨਾ ਵੇਖ ਕੇ ਤੁਰੰਤ ਉੱਠਿਆ, ਉਹਨਾਂ ਨੂੰ ਇੱਧਰ ਉੱਧਰ ਲੱਭਣ ਲੱਗ ਪਿਆ। ਉਹਨੇ ਬੱਕਰੀਆਂ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਜੰਗਲ ਵੱਡਾ ਸੀ, ਕਿਸੇ ਵੀ ਥਾਂ ਬੱਕਰੀਆਂ ਨਾ ਮਿਲੀਆਂ। ਹੁਣ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਉਹਨੇ ਉੱਪਰ ਵੱਲ ਵੇਖਿਆ ਕਿ ਠੰਡੀ ਆਹ ਵੀ ਭਰੀ ਨਾਲ ਤੇ ਬੋਲਿਆ, ਹੇ ਪਰਮਾਤਮਾ, ਤੂੰ ਦੇਣ ਵਾਲਾ ਹੈ, ਤੂੰ ਹੀ ਮੈਨੂੰ ਰਿਜ਼ਕ ਦਿੱਤਾ ਸੀ ਤੇ ਵਾਪਸ ਵੀ ਲੈ ਲਿਆ। ਫਿਰ ਉਹ ਰੱਬ ਰੱਬ ਕਰਦਾ ਸਿੱਧਾ ਹੀ ਅਬਦੁਲ ਬੱਕਰੀਆਂ ਵਾਲੇ ਦੇ ਕੋਲ ਪਹੁੰਚਿਆ। ਉਹਦੇ ਚਿਹਰੇ ਤੇ ਡਰ ਦੇ ਨਿਸ਼ਾਨ ਬੜੇ ਨਜ਼ਰ ਆ ਰਹੇ ਸਨ। ਉਹਦਾ ਸਾਹ ਚੜ੍ਹਿਆ ਹੋਇਆ ਸੀ। ਅਬਦੁਲ ਨੇ ਗੁੱਸੇ ਨਾਲ ਪੁੱਛਿਆ, ਤੂੰ ਇੱਥੇ ਇਕੱਲਾ ਕੀ ਕਰ ਰਿਹਾ? ਮੇਰੀਆਂ ਬੱਕਰੀਆਂ ਕਿੱਥੇ ਗਈਆਂ? ਤੇ ਉਹਨੇ ਨੂਰ ਵਿਅਕਤੀ ਨੇ ਦੱਸਿਆ ਕਿ ਸਾਹਿਬ ਜੀ, ਮੇਰੀ ਅੱਖ ਲੱਗ ਗਈ ਸੀ ਤੇ ਬੱਕਰੀਆਂ ਜੰਗਲ ਵਿੱਚ ਕਿਤੇ ਗੁੰਮ ਹੋ ਗਈਆਂ ਹਨ। ਮੈਂ ਉਹਨਾਂ ਨੂੰ ਲੱਭ ਲਵਾਂਗਾ, ਤੁਸੀਂ ਮੈਨੂੰ ਕੁਝ ਸਮਾਂ ਤਾਂ ਦਿਓ। ਤੇ ਜਿਹੜਾ ਅਬਦੁਲ ਵਿਅਕਤੀ ਸੀ, ਉਹ ਬੜਾ ਗੁੱਸੇ ਨਾਲ ਲਾਲ ਹੋ ਗਿਆ। ਉਹਨੇ ਕਿਹਾ, ਸਮਾਂ ਤੈਨੂੰ ਪਤਾ ਵੀ ਹੈ ਮੇਰੇ ਲਈ ਉਹ ਬੱਕਰੀਆਂ ਕਿੰਨੀਆਂ ਕੀਮਤੀਆਂ ਸਨ। ਉਹਦੇ ਬੋਲ ਸੁਣ ਕੇ ਪਿੰਡ ਦੇ ਕੁਝ ਹੋਰ ਵੀ ਲੋਕ ਇਕੱਠੇ ਹੋ ਗਏ। ਲੋਕਾਂ ਨੂੰ ਹੁਣ ਹੋਰ ਮੌਕਾ ਮਿਲ ਗਿਆ ਇਹਨੂੰ ਗੱਲਾਂ ਕਰਨ ਦਾ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਇਹ ਤਾਂ ਪਹਿਲਾਂ ਹੀ ਮਨਹੂਸ ਹੈ, ਇਹਦੇ ਕੋਲ ਜਿਹੜੀ ਵੀ ਚੀਜ਼ ਆਉਂਦੀ ਹੈ ਬਰਬਾਦ ਕਰ ਦਿੰਦਾ ਹੈ।
ਅਬਦੁਲ ਨੇ ਗੁੱਸੇ 'ਚ ਕਿਹਾ, ਨੂਰ, ਕਿਤਿਓਂ ਵੀ ਮੇਰੀਆਂ ਬੱਕਰੀਆਂ ਵਾਪਸ ਲੱਭ ਕੇ ਲੈ ਕੇ ਆ, ਜਾਂ ਫਿਰ ਮੇਰਾ ਨੁਕਸਾਨ ਪੂਰਾ ਕਰ ਦੇ। ਉਸਨੇ ਬੇਬਸੀ ਨਾਲ ਆਖਿਆ, ਸਾਹਿਬ, ਮੇਰੇ ਕੋਲ ਤਾਂ ਕੁਝ ਨਹੀਂ, ਮੈਂ ਤੁਹਾਡਾ ਨੁਕਸਾਨ ਕਿਵੇਂ ਪੂਰਾ ਕਰਾਂ? ਉਹਨੇ ਬੱਕਰੀਆਂ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਜੰਗਲ ਬੜਾ ਵੱਡਾ ਸੀ। ਜੇਕਰ ਬੰਦਾ ਕੋਈ ਉਹਦੇ ਅੰਦਰ ਜਾਂਦਾ, ਉਹ ਵੀ ਗਵਾਚ ਜਾਂਦਾ। ਬੱਕਰੀਆਂ ਕਿਤੇ ਨਾ ਮਿਲੀਆਂ। ਫਿਰ ਅਬਦੁਲ ਨੇ ਆਪਣਾ ਆਖਰੀ ਫੈਸਲਾ ਸੁਣਾ ਦਿੱਤਾ, ਜਦੋਂ ਤੱਕ ਮੇਰਾ ਨੁਕਸਾਨ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਤੂੰ ਮੇਰੀ ਗੁਲਾਮੀ ਕਰੇਂਗਾ। ਹੁਣ ਨੂਰ ਕੋਲ ਹੋਰ ਕੋਈ ਰਸਤਾ ਨਹੀਂ ਸੀ। ਉਹ ਜਾਣਦਾ ਸੀ ਜੇਕਰ ਉਹਨੇ ਇਨਕਾਰ ਕਰ ਦਿੱਤਾ ਤਾਂ ਪਿੰਡ ਦੇ ਜ਼ਾਲਮ ਲੋਕ ਉਹਨੂੰ ਚੋਰ ਆਖ ਕੇ ਹੀ ਮਾਰ ਦੇਣਗੇ। ਉਹਨੇ ਚੁੱਪਚਾਪ ਸਿਰ ਝੁਕਾ ਲਿਆ ਤੇ ਕਹਿਣ ਲੱਗਾ, ਠੀਕ ਹੈ, ਮੈਨੂੰ ਤੁਹਾਡੀ ਗੁਲਾਮੀ ਮਨਜ਼ੂਰ ਹੈ। ਸੋ ਹੁਣ ਜਿਹੜਾ ਨੂਰ ਵਿਅਕਤੀ ਸੀ, ਪਹਿਲਾਂ ਤੋਂ ਵੀ ਮਾੜੀ ਜ਼ਿੰਦਗੀ ਜਿਉਣ ਲੱਗ ਪਿਆ। ਉਹ ਸਾਰਾ ਦਿਨ ਅਬਦੁਲ ਦਾ ਹਰ ਇੱਕ ਕੰਮ ਕਰਦਾ। ਰਾਤ ਨੂੰ ਥੱਕ ਟੁੱਟ ਕੇ ਜਦੋਂ ਘਰ ਪਹੁੰਚਦਾ ਤੇ ਉਹਦੇ ਹਾਲਾਤ ਵੇਖ ਕੇ ਪਤਨੀ ਦਾ ਦਿਲ ਭਰ ਆਉਂਦਾ। ਉਹ ਇੰਨਾ ਥੱਕ ਚੁੱਕਿਆ ਸੀ ਕਿ ਆਪਣੇ ਬੱਚਿਆਂ ਨਾਲ ਗੱਲ ਕਰਨ ਦੀ ਹਿੰਮਤ ਨਹੀਂ ਸੀ ਰਹਿੰਦੀ। ਉਹ ਅਕਸਰ ਹੀ ਰਾਤ ਨੂੰ ਰੱਬ ਦੇ ਸਾਹਮਣੇ ਗਿੜਗਿੜਾ ਕੇ ਕਹਿੰਦਾ, ਹੇ ਮੇਰਿਆ ਰੱਬਾ, ਮੇਰੇ ਹਾਲਾਤ ਤੇ ਰਹਿਮ ਕਰ, ਸਭ ਕੁਝ ਮੇਰਾ ਬਰਬਾਦ ਹੋ ਚੁੱਕਿਆ ਹੈ, ਪਰ ਹੁਣ ਵੀ ਹਾਲਾਤ ਜਿਹੜੇ ਹਨ ਮੇਰੇ ਤੋਂ ਬਾਹਰ ਹੋ ਚੁੱਕੇ ਹਨ। ਮੇਰੇ ਉੱਪਰ ਇੰਨਾ ਵੱਡਾ ਤੁਸੀਂ ਬੋਝ ਨਾ ਪਾਓ ਜਿਹਨੂੰ ਕਿ ਮੈਂ ਸਹਿਣ ਦੀ ਤਾਕਤ ਨਾ ਰੱਖ ਸਕਾਂ। ਮੇਰੇ ਲਈ ਕੁਝ ਆਸਾਨੀ ਪੈਦਾ ਕਰੋ। ਸੋ ਨੂਰ ਨੂੰ ਅਬਦੁਲ ਦੇ ਕੋਲ ਕੰਮ ਕਰਦਿਆਂ ਪੂਰਾ ਹੀ ਇੱਕ ਸਾਲ ਹੋ ਚੁੱਕਿਆ ਸੀ। ਉਸ ਸਮੇਂ ਨੂਰ ਨੇ ਪੂਰੀ ਮਿਹਨਤ ਤੇ ਲਗਨ ਨਾਲ ਅਬਦੁਲ ਦਾ ਹਰ ਕੰਮ ਕੀਤਾ ਤੇ ਉਹਨੂੰ ਅਬਦੁਲ ਨੂੰ ਅਹਿਸਾਸ ਹੋਇਆ ਕਿ ਨੂਰ ਨੇ ਉਸ ਦਿਨ ਝੂਠ ਨਹੀਂ ਸੀ ਬੋਲਿਆ, ਬੱਕਰੀਆਂ ਸੱਚੀ ਕਿਤੇ ਗੁੰਮ ਹੋ ਗਈਆਂ ਹੋਣਗੀਆਂ। ਨੂਰ ਨੇ ਆਪਣੀ ਸਾਰੀ ਗੱਲ ਨੂੰ ਸੱਚ ਸਾਬਿਤ ਕਰਨ ਲਈ ਇੱਕ ਲਾਲਚ ਇੱਕ ਸਾਲ ਉਹਦੀ ਲਾਲਚੀ ਦੀ ਗੁਲਾਮੀ ਕੀਤੀ, ਜ਼ਿੰਦਗੀ ਗੁਜ਼ਾਰੀ ਤੇ ਆਖਰ ਰੱਬ ਦੀ ਮਿਹਰ ਹੋਈ। ਅਬਦੁਲ ਦੇ ਦਿਲ ਵਿੱਚ ਰਹਿਮ ਆ ਗਿਆ ਤੇ ਉਹਨੇ ਕਿਹਾ, ਨੂਰ, ਅੱਜ ਮੈਂ ਤੈਨੂੰ ਆਜ਼ਾਦ ਕਰਦਾ ਹਾਂ। ਜੇ ਕਦੇ ਵੀ ਤੇਰੇ ਕੋਲ ਪੈਸੇ ਹੋਏ ਤਾਂ ਮੇਰਾ ਨੁਕਸਾਨ ਅਦਾ ਕਰ ਦੇਵੀਂ, ਜੇਕਰ ਨਾ ਵੀ ਹੋਏ ਤਾਂ ਮੈਂ ਤੈਨੂੰ ਰੱਬ ਦੀ ਇਸ ਰਜ਼ਾ 'ਚ ਮਾਫ਼ ਕਰ ਦੇਵਾਂਗਾ। ਨੂਰ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹਨੇ ਅਬਦੁਲ ਦਾ ਸ਼ੁਕਰ ਕੀਤਾ ਤੇ ਤੁਰੰਤ ਹੀ ਘਰ ਪਹੁੰਚਿਆ ਤੇ ਉਹਦੀ ਪਤਨੀ ਤੇ ਬੱਚਿਆਂ ਨੂੰ ਖੁਸ਼ ਹੋ ਕੇ ਉਹਨੂੰ ਕਹਿਣ ਲੱਗਾ, ਉਹਨੇ ਅੱਜ ਮੈਨੂੰ ਆਜ਼ਾਦ ਕਰ ਦਿੱਤਾ ਹੈ, ਹੁਣ ਮੈਂ ਕੋਈ ਰੋਜ਼ਗਾਰ ਕਰ ਲਵਾਂਗਾ, ਆਪਣੇ ਹਾਲਾਤ ਬਦਲਣ ਦੀ ਕੋਸ਼ਿਸ਼ ਵੀ ਕਰੂੰਗਾ। ਫਿਰ ਉਹ ਆਪਣੀ ਪਤਨੀ ਤੇ ਆਪਣੇ ਬੱਚਿਆਂ ਨੂੰ ਲੈ ਕੇ ਦੂਜੇ ਸ਼ਹਿਰ ਵਿੱਚ ਚਲਿਆ ਗਿਆ। ਉੱਥੇ ਇੱਕ ਸਧਾਰਨ ਜਿਹੀ ਝੌਂਪੜੀ 'ਚ ਰਹਿਣ ਲੱਗ ਪਿਆ। ਸ਼ਹਿਰ ਦੇ ਬਾਜ਼ਾਰ ਵਿੱਚ ਮਿਹਨਤ ਮਜ਼ਦੂਰੀ ਕਰਨ ਲੱਗਾ। ਇੱਕ ਦਿਨ ਮਜ਼ਦੂਰੀ ਦੀ ਭਾਲ 'ਚ ਬਾਜ਼ਾਰ 'ਚ ਇੱਧਰ-ਉੱਧਰ ਭਟਕ ਰਿਹਾ ਸੀ। ਅਚਾਨਕ ਇੱਕ ਬੰਦੇ ਨੇ ਆਵਾਜ਼ ਮਾਰੀ। ਉਹ ਬੰਦਾ ਵੇਖਣ 'ਚ ਕਾਫੀ ਅਮੀਰ ਸੀ। ਉਹਨੇ ਤੁਰੰਤ ਉਹਦੇ ਕੋਲ ਜਾਣ ਲਈ ਕਿਹਾ ਤੇ ਕਹਿਣ ਲੱਗਾ, ਹਜ਼ੂਰ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਜਿਵੇਂ ਉਸ ਬੰਦੇ ਨੇ ਨੂਰ ਦਾ ਚਿਹਰਾ ਵੇਖਿਆ, ਉਹਦੇ ਚਿਹਰੇ ਦਾ ਰੰਗ ਬਦਲ ਗਿਆ, ਅੱਖਾਂ ਤੋਂ ਪਛਤਾਵੇ ਦੇ ਹਾਲਾਤ ਝਲਕ ਪਏ। ਉਹ ਉਹੀ ਵਪਾਰੀ ਸੀ ਜੋ ਕੁਝ ਸਾਲ ਪਹਿਲਾਂ ਭੇਸ ਬਦਲ ਕੇ ਨੂਰ ਦੇ ਸ਼ਹਿਰ ਵਿੱਚ ਉਸ ਨੂੰ ਲੁੱਟ ਚੁੱਕਿਆ ਸੀ, ਪਰ ਹੁਣ ਇਹ ਵਪਾਰੀ ਬਦਲ ਚੁੱਕਿਆ ਸੀ ਤੇ ਉਹ ਹਰ ਰਾਤ ਜਦੋਂ ਰੱਬ ਨੂੰ ਯਾਦ ਕਰਦਾ ਤਾਂ ਉਹਦਾ ਜ਼ਮੀਰ ਉਸ ਨੂੰ ਦੋਸ਼ ਦਿੰਦਾ ਕਿ ਤੂੰ ਇੰਨੇ ਬੰਦੇ ਨਾਲ ਬਹੁਤ ਵੱਡਾ ਧੋਖਾ ਕੀਤਾ, ਤੇਰੀ ਅਰਦਾਸ ਕਬੂਲ ਨਹੀਂ ਹੋਵੇਗੀ ਜਦੋਂ ਤੱਕ ਤੂੰ ਰੱਬ ਦੇ ਬੰਦੇ ਦਾ ਹੱਕ ਵਾਪਸ ਨਹੀਂ ਕਰਦਾ। ਸੋ ਅੱਜ ਕਿਸਮਤ ਨੇ ਉਸ ਨੂਰ ਦੇ ਸਾਹਮਣੇ ਉਸ ਨੂੰ ਲੈ ਆਂਦਾ ਤੇ ਉਹਨੂੰ ਕਿਹਾ ਕਿ ਨੂਰ, ਤੂੰ ਮੈਨੂੰ ਮਾਫ਼ ਕਰ ਦੇਵੀਂ, ਮੈਂ ਤੇਰੇ ਨਾਲ ਬੜਾ ਵੱਡਾ ਜ਼ੁਲਮ ਕੀਤਾ। ਜਿਹੜਾ ਨੂਰ ਵਿਅਕਤੀ ਸੀ ਬੜਾ ਪਰੇਸ਼ਾਨ ਖੜਾ ਸੀ ਤੇ ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਵਪਾਰੀ ਕਿਉਂ ਮੇਰੇ ਕਦਮਾਂ ਵਿੱਚ ਡਿੱਗ ਗਿਆ ਹੈ। ਬਾਜ਼ਾਰ ਦੇ ਲੋਕ ਵੀ ਬੜੇ ਹੈਰਾਨ ਸਨ ਕਿ ਆਖਰਕਾਰ ਇਹ ਬੰਦਾ ਇੰਨਾ ਵੱਡਾ ਅਮੀਰ ਆਦਮੀ ਹੈ ਤੇ ਇਸ ਦੇ ਮਸਕੀਨ ਬੰਦੇ ਦੇ ਕਦਮਾਂ 'ਚ ਕਿਉਂ ਡਿੱਗ ਕੇ ਰੋ ਰਿਹਾ ਹੈ। ਵਪਾਰੀ ਨੂਰ ਨੂੰ ਆਪਣੀ ਦੁਕਾਨ ਦੇ ਅੰਦਰ ਲੈ ਗਿਆ, ਸਾਰੀ ਕਹਾਣੀ ਦੱਸੀ ਕਿ ਉਹੀ ਆ ਜਿਹਨੇ ਤੇਰੇ ਨਾਲ ਸ਼ਹਿਰ ਵਿੱਚ ਧੋਖਾ ਕਰਕੇ ਤੇਰਾ ਸਾਰਾ ਸਮਾਨ ਲੁੱਟ ਲਿਆ ਸੀ। ਵਪਾਰੀ ਨੇ ਰੋਂਦਿਆਂ ਹੋਇਆਂ ਕਿਹਾ, ਇਹ ਸਭ ਕੁਝ ਤੇਰੇ ਸ਼ਹਿਰ ਦੇ ਵਪਾਰੀਆਂ ਦੇ ਕਹਿਣ ਤੇ ਕੀਤਾ ਸੀ। ਉਹ ਤੇਰੇ ਨਾਲ ਈਰਖਾ ਕਰਦੇ ਸੀ ਤੇ ਚਾਹੁੰਦੇ ਸੀ ਤੂੰ ਆਪਣਾ ਸ਼ਹਿਰ ਛੱਡ ਕੇ ਇੱਥੋਂ ਚਲਿਆ ਜਾਵੇਂ, ਇਸ ਲਈ ਉਹਨਾਂ ਨੇ ਮੈਨੂੰ ਉਕਸਾਇਆ ਤੇ ਤੇਰੇ ਨਾਲ ਮੈਂ ਜ਼ੁਲਮ ਕੀਤਾ। ਸ਼ੁਰੂ ਵਿੱਚ ਮੈਨੂੰ ਕੋਈ ਅਫਸੋਸ ਨਹੀਂ ਹੋਇਆ, ਪਰ ਫਿਰ ਮੇਰਾ ਜ਼ਮੀਰ ਜਾਗ ਪਿਆ ਤੇ ਰੱਬ ਨੇ ਮੈਨੂੰ ਅਜਿਹੀ ਬੇਚੈਨੀ ਦਿੱਤੀ ਕਿ ਜਦੋਂ ਵੀ ਮੈਂ ਰਾਤ ਨੂੰ ਸੌਣ ਦੀ ਕੋਸ਼ਿਸ਼ ਕਰਦਾ ਤਾਂ ਸੁਪਨੇ ਵਿੱਚ ਤੂੰ ਹੀ ਦਿਖਦਾ ਤੇ ਨਾਲ ਹੀ ਦਿਖਦਾ ਕਿ ਪਰਮਾਤਮਾ ਨੇ ਮੇਰਾ ਗਲ ਫੜਿਆ ਹੈ ਤੇ ਕਹਿ ਰਹੇ ਹਨ ਕਿ ਮੈਂ ਤੈਨੂੰ ਰੱਬ ਦੀ ਅਦਾਲਤ ਵਿੱਚ ਪੇਸ਼ ਕਰਾਂਗਾ। ਇਹਨਾਂ ਸੁਪਨਿਆਂ ਤੇ ਸਕੂਨ ਨਾ ਲੈਣ ਦਿੱਤਾ ਤੇ ਮੈਂ ਤੈਨੂੰ ਬੜਾ ਹੀ ਲੱਭਿਆ ਸ਼ਹਿਰ ਦੇ ਬਾਜ਼ਾਰਾਂ ਤੇ ਗਲੀਆਂ ਵਿੱਚ, ਪਰ ਹਰ ਥਾਂ ਤੇਰਾ ਕੋਈ ਨਿਸ਼ਾਨ ਨਾ ਮਿਲਿਆ। ਜਿਹੜੇ ਵਪਾਰੀ ਤੇਰੇ ਨਾਲ ਈਰਖਾ ਕਰਦੇ ਸਨ, ਉਹ ਤੇਰੀ ਕੋਈ ਗੱਲ ਦੱਸਣ ਨੂੰ ਤਿਆਰ ਨਹੀਂ ਸਨ। ਆਖਰਕਾਰ ਮੈਂ ਉਸ ਰੱਬ ਦੇ ਕੋਲ ਗਿੜਗਿੜਾ ਕੇ ਦੁਆ ਕੀਤੀ ਕਿ ਮੈਨੂੰ ਤੇਰੇ ਨਾਲ ਮਿਲਾ ਦੇਣ, ਮੈਂ ਉਹਦਾ ਹੱਕ ਵਾਪਸ ਕਰ ਦੇਵਾਂ। ਰੱਬ ਨੇ ਮੇਰੀ ਸੁਣ ਲਈ ਤੇ ਫਿਰ ਤੂੰ ਅੱਜ ਮੈਨੂੰ ਮਿਲ ਪਿਆ ਹੈ। ਉਹਨੇ ਉਹਦਾ ਹੱਥ ਫੜ ਕੇ ਕਿਹਾ, ਭਰਾ, ਇਹ ਪੂਰੀ ਦੁਕਾਨ ਹੁਣ ਤੇਰੀ, ਤੇਰੇ ਮਾਲ ਕਰਕੇ ਹੀ ਮੈਂ ਸਭ ਕੁਝ ਕਮਾਇਆ, ਚੀਜ਼ਾਂ ਖਰੀਦੀਆਂ, ਹੁਣ ਸਭ ਕੁਝ ਤੇਰਾ। ਘਰ ਦੀਆਂ ਚਾਬੀਆਂ ਨੇ ਜੋ ਥੋੜ੍ਹਾ ਸਮਾਂ ਪਹਿਲਾਂ ਹੀ ਇਸ ਦੁਕਾਨ ਤੇ ਮੈਂ ਕਮਾ ਕੇ ਲਿਆ ਕੇ ਖਰੀਦਿਆ ਹੈ। ਉਹ ਵਪਾਰੀ ਨੂਰ ਦੇ ਕਦਮਾਂ 'ਚ ਡਿੱਗਿਆ ਤੇ ਮਾਫ਼ੀ ਮੰਗੀ। ਜਿਹੜਾ ਨੂਰ ਵਿਅਕਤੀ ਸੀ ਬੜਾ ਹੀ ਰਹਿਮਦਿਲ ਇਨਸਾਨ ਸੀ। ਉਹਨੇ ਤੁਰੰਤ ਵਪਾਰੀ ਨੂੰ ਮਾਫ਼ ਕੀਤਾ ਤੇ ਵਪਾਰੀ ਬਾਹਰ ਆ ਕੇ ਬਾਜ਼ਾਰ ਦੇ ਲੋਕਾਂ 'ਚ ਇਕੱਠਾ ਹੋ ਕੇ ਕਹਿਣ ਲੱਗਾ, ਲੋਕੋ, ਇਸ ਦੁਕਾਨ ਦਾ ਅਸਲ ਮਾਲਕ ਇਹ ਵਿਅਕਤੀ ਹੈ, ਇਹੀ ਇਸ ਦੁਕਾਨ ਤੇ ਬੈਠੂਗਾ। ਇਸ ਤੋਂ ਬਾਅਦ ਜਦ ਉਹ ਵਪਾਰੀ ਉੱਥੋਂ ਜਾਣ ਲੱਗਾ ਤੇ ਨੂਰ ਨੇ ਉਹਨੂੰ ਰੋਕ ਲਿਆ ਤੇ ਕਹਿਣ ਲੱਗਾ, ਦੋਸਤ, ਤੂੰ ਜਾਵੇਂਗਾ ਕਿੱਥੇ? ਏਦਾਂ ਕਰ, ਇੱਥੇ ਹੀ ਮੇਰੇ ਨਾਲ ਰਹਿ ਕੇ ਕੰਮ ਚਲਾਈਏ। ਬੇਸ਼ੱਕ ਤੂੰ ਮੇਰੇ ਨਾਲ ਗਲਤ ਕੀਤਾ, ਪਰ ਮੇਰਾ ਸਭ ਕੁਝ ਮੈਨੂੰ ਵਾਪਸ ਤੂੰ ਕਰ ਦਿੱਤਾ ਹੈ। ਸ਼ਾਇਦ ਇਸ ਬਾਜ਼ਾਰ ਵਿੱਚ ਰਹਿ ਕੇ ਬਿਨਾਂ ਕੁਝ ਨਾ ਕਮਾ ਸਕਾਂ ਜਿੰਨਾ ਤੂੰ ਮੇਰੇ ਨਾਲ ਕਮਾ ਸਕਦਾ ਹੈ। ਆਪਾਂ ਦੋਵੇਂ ਰਲ ਕੇ ਕਾਰੋਬਾਰ ਕਰੀਏ। ਤੇ ਉਸ ਵਿੱਚ ਉਹਨਾਂ ਦੇ ਹੁਣ ਬੜੀ ਹੀ ਤਰੱਕੀ ਪੈਣ ਲੱਗੀ। ਹੌਲੀ-ਹੌਲੀ ਇੰਨਾ ਕੁ ਕੰਮ ਚੜ੍ਹਿਆ ਕਿ ਬਾਕੀ ਵਪਾਰੀ ਫਿਰ ਉਹਨਾਂ ਤੋਂ ਪਿੱਛੇ ਹੋ ਗਏ। ਉਹਨਾਂ ਦਾ ਕੰਮ ਹੁਣ ਵੱਡਿਆਂ-ਵੱਡਿਆਂ ਸ਼ਹਿਰਾਂ ਦੇ ਨਾਲ-ਨਾਲ ਛੋਟੇ-ਛੋਟੇ ਪਿੰਡਾਂ ਵਿੱਚ ਵੀ ਜਾਣ ਲੱਗਾ, ਜਿਸ ਦੇ ਨਾਲ ਉਹ ਹੁਣ ਦਿਨ ਰਾਤ ਚੌਗਣੀ ਤਰੱਕੀ ਕਰ ਰਹੇ ਸਨ। ਸਾਧ ਸੰਗਤ ਜੀ, ਇਹ ਸਭ ਇਸ ਲਈ ਹੋਇਆ ਕਿਉਂਕਿ ਨੂਰ ਨਾਮ ਦੇ ਵਿਅਕਤੀ ਨੇ ਕਦੇ ਵੀ ਪਰਮਾਤਮਾ ਦਾ ਪੱਲਾ ਨਹੀਂ ਸੀ ਛੱਡਿਆ। ਭਾਵੇਂ ਦੁੱਖ ਸੀ, ਭਾਵੇਂ ਸੁੱਖ ਸੀ, ਉਸਨੇ ਪਰ ਰੱਬ ਦਾ ਸ਼ੁਕਰਾਨਾ ਹੀ ਕਰਦਾ ਰਿਹਾ। ਸੋ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਸਾਡੇ ਕੋਲ ਇੰਨੀਆਂ ਸਹੂਲਤਾਂ ਹਨ, ਫਿਰ ਵੀ ਜੇਕਰ ਅਸੀਂ ਰੱਬ ਦਾ ਸ਼ੁਕਰਾਨਾ ਨਾ ਕਰੀਏ ਤਾਂ ਫਿਰ ਤਾਂ ਅਸੀਂ ਅਕਿਰਤ ਘਣ ਹਾਂ। ਸਵੇਰੇ ਉੱਠਣ ਤੋਂ ਬਾਅਦ ਤੇ ਰਾਤ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਨਾ ਭੁੱਲੋ ਤੇ ਨਾਲ ਹੀ ਨਾਲ ਰੋਜ਼ ਹੀ ਰੱਬ ਦੇ ਅੱਗੇ ਆਪਣੀਆਂ ਭੁੱਲਾਂ ਬਖਸ਼ਾਇਆ ਕਰੋ, ਤਾਂ ਹੀ ਤੁਹਾਡਾ ਭਲਾ ਹੋਵੇਗਾ ਤੇ ਤੁਹਾਡੇ ਪਰਿਵਾਰ ਦਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।